ਜੇ ਭਾਖੜਾ ਡੈਮ ਖਾਲੀ ਹੈ ਤੇ ਉਸ ਨੂੰ ਭਰਨਾ ਚਾਹੀਏ, 1 ਲੱਖ ਕਿਊਸਿਕ ਜੇ ਪਾਣੀ ਛੱਡ ਦਈਏ ਨਾਨ ਸਟਾਪ ਬਿਨਾਂ ਰੁਕੇ, ਤਾਂ ਉਸ ਨੂੰ ਭਰਨ ਦੇ ਵਿੱਚ ਕਰੀਬ ਕਰੀਬ 30 ਤੋਂ 31 ਦਿਨ ਲੱਗਣਗੇ। ਤੇ ਜੇ ਪੌਂਗ ਡੈਮ ਨੂੰ ਇਦਾਂ ਹੀ ਖਾਲੀ ਨੂੰ ਭਰਨਾ ਹੋਵੇ ਤਾਂ ਉਸ ਨੂੰ 1 ਲੱਖ ਕਿਊਸਿਕ ਪਾਣੀ ਜੇ ਛੱਡੀਏ ਤਾਂ ਉਸ ਨੂੰ ਭਰਨ ਦੇ ਵਿੱਚ ਕਰੀਬ ਕਰੀਬ 29 ਦਿਨ ਲੱਗਣਗੇ। ਇਹਦਾ ਮਤਲਬ ਜੇ ਪਾਣੀ ਨੂੰ ਪਹਿਲਾਂ ਰਿਲੀਜ਼ ਕਰ ਲਿਆ ਜਾਂਦਾ, 15 ਦਿਨ ਦਾ ਪਾਣੀ ਹੀ ਰਿਲੀਜ਼ ਕਰ ਲਿਆ ਜਾਂਦਾ, ਤਾਂ ਪੰਜਾਬ ਦੇ ਇਹ ਜੋ ਹਾਲਾਤ ਅੱਜ ਅਸੀਂ ਦੇਖ ਰਹੇ ਹਾਂ ਬਿਲਕੁਲ ਨਹੀਂ ਹੋਣੇ ਸੀ। ਹੁਣ ਪਤਾ ਨਹੀਂ ਇਹ ਕਿਸ ਦੀਆਂ ਗਲਤੀਆਂ ਨੇ, ਸਰਕਾਰਾਂ ਦੀਆਂ, ਸਰਕਾਰ ਜਾਣਬੁੱਝ ਕੇ ਕਰ ਰਹੀ ਹੈ ਜਾਂ ਉਹਨਾਂ ਨੂੰ ਇੰਨੀ ਨੌਲੇਜ ਹੀ ਨਹੀਂ ਕਿ ਡੈਮਾਂ ਨੂੰ ਆਪਰੇਟ ਕਿਵੇਂ ਕਰਨਾ ਹੈ। ਅਨਐਜੂਕੇਟਡ ਬੰਦੇ ਉੱਥੇ ਲਗਾਏ ਹੋਏ ਨੇ, ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਹੈ ਜਾਂ ਉਹ ਕਨੈਕਟ ਨਹੀਂ ਕਰ ਪਾਉਂਦੇ ਵੈਦਰ ਦੇ ਨਾਲ, ਉਹਨਾਂ ਨੂੰ ਸਮਝ ਨਹੀਂ ਹੈ, ਟੀਮ ਨਹੀਂ ਹੈ ਸਹੀ। ਇਹ ਹੁਣ ਪਤਾ ਨਹੀਂ ਕਿਸ ਦਾ ਫੇਲੀਅਰ ਹੈ, ਪਰ ਜੋ ਵੀ ਹੋਇਆ ਹੈ ਬਹੁਤ ਗਲਤ ਹੋਇਆ ਹੈ। ਤੇ ਇਸ ਨੂੰ ਕੁਝ ਹੱਦ ਤੱਕ ਜੇ ਅਸੀਂ ਕਹੀਏ ਪੂਰਾ ਨਹੀਂ ਬਚਾ ਸਕਦੇ ਸੀ ਤਾਂ ਕਰੀਬ ਕਰੀਬ 50 ਤੋਂ 60% ਜਿਹੜਾ ਪੰਜਾਬ ਹੈ ਬਚਾਇਆ ਜਾ ਸਕਦਾ ਸੀ। ਸੋ ਜੇ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।